ਮਸ਼ਹੂਰ ਵਲੋਗਰ Deep Matharu ਅਤੇ ਉਸ ਦੀ ਪਤਨੀ ਸੰਦੀਪ ਇਹਨਾਂ ਦਿਨਾਂ ਸੋਸ਼ਲ ਮੀਡੀਆ ਉੱਤੇ ਲਗਾਤਾਰ ਚਰਚਾ ਦਾ ਕੇਂਦਰ ਬਣੇ ਹੋਏ ਹਨ। ਇਸ ਦੀ ਵਜ੍ਹਾ ਹੈ ਕਿ ਸੰਦੀਪ ਕਾਫੀ ਸਮੇਂ ਤੋਂ ਆਪਣੇ ਮਾਪਿਆਂ ਦੇ ਘਰ ਵਿੱਚ ਰਹਿ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਲੱਗ ਰਿਹਾ ਸੀ ਕਿ ਉਹ ਦੋਵੇਂ ਇੱਕ ਦੂਜੇ ਤੋਂ ਅਲੱਗ ਹੋ ਚੁੱਕੇ ਹਨ। ਕਈ ਫੈਨਜ਼ ਨੇ ਤਾਂ ਇਹ ਤੱਕ ਕਹਿ ਦਿੱਤਾ ਕਿ ਇਹਨਾਂ ਦਾ ਤਲਾਕ ਹੋ ਗਿਆ ਹੈ, ਪਰ ਹਕੀਕਤ ਇਸ ਤੋਂ ਵੱਖਰੀ ਹੈ। ਸੰਦੀਪ ਨੇ LIVE ਆਕੇ ਖੁਦ ਕਿਹਾ ਸੀ ਕਿ ਉਹ ਸਾਰੇ ਸੱਚ ਸਮੇਤ ਇੱਕ ਨਾ ਇੱਕ ਦਿਨ ਗੱਲ ਸਾਂਝੀ ਜ਼ਰੂਰ ਕਰੇਗੀ। ਦੂਜੇ ਪਾਸੇ Deep Matharu ਨੇ ਵੀ LIVE ਆਕੇ ਸਾਫ਼ ਕੀਤਾ ਕਿ ਉਹਨਾਂ ਵਿਚਕਾਰ ਅਜੇ ਤਲਾਕ ਨਹੀਂ ਹੋਇਆ, ਲੋਕਾਂ ਨੂੰ ਅਜਿਹੀਆਂ ਅਫਵਾਹਾਂ ਫੈਲਾਉਣੀਆਂ ਨਹੀਂ ਚਾਹੀਦੀਆਂ। ਕੁਝ ਸਮਾਂ ਪਹਿਲਾਂ ਦੀਪ ਇੱਕ ਸੜਕ ਹਾਦਸੇ ਵਿੱਚ ਜ਼ਖਮੀ ਹੋ ਗਿਆ ਸੀ, ਪਰ ਅਜੀਬ ਗੱਲ ਇਹ ਸੀ ਕਿ ਹਸਪਤਾਲ ਵਿੱਚ ਸੰਦੀਪ ਉਹਨੂੰ ਮਿਲਣ ਨਹੀਂ ਆਈ। ਇਸ ਗੱਲ ਤੋਂ ਨਾਰਾਜ਼ ਹੋ ਕੇ ਲੋਕਾਂ ਨੇ ਕਮੈਂਟਾਂ ਰਾਹੀਂ ਆਪਣੇ ਭਾਵਨਾ ਪ੍ਰਗਟ ਕੀਤੀਆਂ ਕਿ ਐਸੇ ਸਮੇਂ ਸੰਦੀਪ ਨੂੰ ਉਸਦੇ ਪਤੀ ਦੇ ਨਾਲ ਹੋਣਾ ਚਾਹੀਦਾ ਸੀ। ਸੰਦੀਪ ਦੇ ਭਰਾ ਨੇ ਆਪਣੇ ਯੂਟਿਊਬ ਚੈਨਲ ਰਾਹੀਂ ਕਿਹਾ ਕਿ ਜਦ ਤੱਕ ਦੀਪ ਉਹਨਾਂ ਨਾਲ ਗੱਲ ਨਹੀਂ ਕਰਦਾ, ਉਹ ਸੰਦੀਪ ਨੂੰ ਵਾਪਿਸ ਸਹੁਰੇ ਘਰ ਨਹੀਂ ਭੇਜਣਗੇ। ਹਾਲ ਹੀ ਵਿੱਚ ਦੀਪ ਨੇ ਇੱਕ ਵੀਡੀਓ ਸਾਂਝੀ ਕੀਤੀ ਜਿਸ ਵਿੱਚ ਉਹ ਸੰਦੀਪ ਨਾਲ ਖੜ੍ਹਾ ਨਜ਼ਰ ਆ ਰਿਹਾ ਹੈ, ਜਿਸ ਵਿੱਚ ਇੱਕ ਰੋਮਾਂਟਿਕ ਗੀਤ ਵੀ ਲੱਗਿਆ ਹੋਇਆ ਸੀ। ਇਸ ਵੀਡੀਓ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਤਣਾਅ ਭਾਵੇਂ ਸੀ, ਪਰ ਤਲਾਕ ਨਹੀਂ ਹੋਇਆ। ਸਾਨੂੰ ਉਮੀਦ ਹੈ ਕਿ ਰੱਬ ਉਹਨਾਂ ਦੇ ਰਿਸ਼ਤੇ ਨੂੰ ਠੀਕ ਕਰੇ, ਦੋਵੇਂ ਮੁੜ ਇਕੱਠੇ ਹੋਣ ਅਤੇ ਖੁਸ਼ਹਾਲ ਜੀਵਨ ਜੀਣ। ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਕਮੈਂਟ ਵਿੱਚ ਸਾਂਝੇ ਕਰੋ। ਹੋਰ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।